Punjab ਦੇ ਵਿੱਚ ਮਾਹੌਲ ਬਦਲ ਗਿਆ, ਮੌਸਮ ਬਦਲ ਗਿਆ, ਖੁਸ਼ਨੁਮਾ ਹੋ ਗਿਆ, ਠੰਡਾ ਹੋ ਗਿਆ। ਕੱਲ੍ਹ ਰਾਤ ਤੋਂ ਬਾਅਦ ਹੀ ਕਾਫੀ ਤੇਜ਼ ਹਵਾਵਾਂ ਜਿਹੜੀਆਂ ਸੀਗੀਆਂ ਉਹ ਰਾਤ ਨੂੰ ਹੀ ਚੱਲ ਰਹੀਆਂ ਸੀਗੀਆਂ। ਤੂਫਾਨ ਜਿਹੜੇ ਸੀਗੇ ਉਹ ਦੇਰ ਰਾਤ ਨੂੰ ਆਏ ਨੇ। ਬੱਦਲ ਬੱਦਲਵਾਈ ਜਿਹੜੀ ਸੀਗੀ ਉਹ ਹਰ ਪੂਰੇ ਪੰਜਾਬ ਦੇ ਵਿੱਚ ਦੇਖਿਆ ਗਿਆ। ਹਾਂ, ਤੁਹਾਨੂੰ ਦੱਸ ਦਈਏ ਕਿ ਯੈਲੋ ਅਲਰਟ ਜਿਹੜਾ ਆ ਹੁਣ ਜਾਰੀ ਹੋ ਚੁੱਕਿਆ ਹੈ। ਯੈਲੋ ਅਲਰਟ ਕਿਹੜੀਆਂ ਸਿਟੀਆਂ ਦੇ ਵਿੱਚ ਹੈ, ਕਿਹੜੇ ਸ਼ਹਿਰਾਂ ਦੇ ਵਿੱਚ ਹੈ ਪੰਜਾਬ ਦੇ ਵਿੱਚ, ਅਸੀਂ ਉਹ ਤੁਹਾਨੂੰ ਕਲੀਅਰ ਕਰਾਂਗੇ, ਉਹ ਤੁਹਾਨੂੰ ਦੱਸਾਂਗੇ ਵੀ ਤੁਹਾਡੇ ਸ਼ਹਿਰ ਜਾਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਕਿਤੇ ਯੈਲੋ ਅਲਰਟ ਤੇ ਨਹੀਂ ਜਾਰੀ ਹੋ ਗਿਆ। ਯੈਲੋ ਅਲਰਟ ਦਾ ਮਤਲਬ ਕੀ ਹੁੰਦਾ? ਯੈਲੋ ਅਲਰਟ ਦਾ ਮਤਲਬ ਇਹੀ ਹੁੰਦਾ ਹੈ ਕਿ ਤੇਜ਼ ਬਾਰਿਸ਼ ਪੈ ਸਕਦੀ ਹੈ, ਅੱਛੀ ਖਾਸੀ ਬਾਰਿਸ਼ ਪੈ ਸਕਦੀ ਹੈ, ਜਿਸ ਨੂੰ ਯੈਲੋ ਅਲਰਟ ਕਿਹਾ ਜਾਂਦਾ ਹੈ। ਔਰ ਦੂਜੇ ਪਾਸੇ ਹੋਰ ਵੀ ਜ਼ਿਲ੍ਹੇ ਨੇ ਜਿੱਥੇ ਮੌਸਮ ਜਿਹੜਾ ਸੀਗਾ ਉਹ ਬਦਲ ਜਾਣਾ ਹੈ, ਕਿਉਂਕਿ ਮੌਨਸੂਨ ਜਿਹੜਾ ਸੀਗਾ ਉਹ ਦੱਸਿਆ ਜਾ ਰਿਹਾ ਕਿ ਹੁਣ ਮੌਨਸੂਨ ਐਕਟਿਵ ਹੋ ਜਾਵੇਗਾ। ਐਕਟਿਵ ਹੋਣ ਦਾ ਮਤਲਬ ਇਹੀ ਹੈ ਕਿ ਲਗਾਤਾਰ ਮੌਸਮ ਹੁਣ ਡਿੱਗਣਾ ਸ਼ੁਰੂ ਹੋ ਜਾਵੇਗਾ, ਥੋੜ੍ਹਾ ਠੰਡਾ ਮਾਹੌਲ ਵੀ ਹੋਏਗਾ, ਕਿਤੇ ਕਿਤੇ ਤੇਜ਼ ਧੁੱਪ ਵੀ ਆਏਗੀ, ਪਰ ਫਿਰ ਦੋ ਫਿਰ ਥੋੜ੍ਹੀ ਦੇਰ ਬਾਅਦ ਜਾਂ ਕੁਝ ਟਾਈਮ ਬਾਅਦ ਉਸ ਬੱਦਲ ਨੇ ਫਿਰ ਦੁਬਾਰਾ ਖੁਸ਼ਨੁਮਾ ਕਰ ਦੇਣਾ, ਠੰਡਾ ਮੌਸਮ ਕਰ ਦੇਣਾ। ਤੁਹਾਨੂੰ ਦੱਸ ਦਈਏ ਕਿ ਯੈਲੋ ਅਲਰਟ ਜਿਹੜਾ ਸੀਗਾ ਉਹ ਜਾਰੀ ਹੋ ਚੁੱਕਾ ਹੈ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਵਿੱਚ ਯੈਲੋ ਅਲਰਟ ਜਾਰੀ ਹੋ ਚੁੱਕਿਆ ਹੈ। ਤੇਜ਼ ਭਾਰੀ ਮੀਂਹ ਪਵੇਗਾ, ਤੇਜ਼ ਮੀਂਹ ਤੋਂ ਬਾਅਦ ਹਵਾਵਾਂ ਤੇਜ਼ ਚੱਲਣਗੀਆਂ। ਇਹ ਯੈਲੋ ਅਲਰਟ ਦੇ ਵਿੱਚ ਜਿਹੜੇ ਸਿਟੀਜ਼ ਹੈਗੀਆਂ, ਯੈਲੋ ਅਲਰਟ ਦੇ ਵਿੱਚ ਜਿਹੜੇ ਸ਼ਹਿਰ ਜ਼ਿਲ੍ਹੇ ਆਉਂਦੇ ਨੇ, ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਗੁਰਦਾਸਪੁਰ, ਹੁਸ਼ਿਆਰਪੁਰ ਅਤੇ ਪਠਾਨਕੋਟ ਦੇ ਵਿੱਚ ਯੈਲੋ ਅਲਰਟ ਜਾਰੀ ਹੋ ਚੁੱਕਿਆ ਹੈ। ਤੇ ਉਸ ਤੋਂ ਬਾਅਦ ਔਰ ਦੂਜੇ ਵਾਲੇ ਪਾਸੇ ਗੱਲ ਕਰ ਲਈਏ, ਜਲੰਧਰ ਦੇ ਵਿੱਚ, ਲੁਧਿਆਣਾ ਦੇ ਵਿੱਚ, ਮਾਲਵੇ ਵਾਲੀ ਸਾਈਡ, ਬਠਿੰਡਾ, ਫਿਰੋਜ਼ਪੁਰ ਫਿਰੋਜ਼ਪੁਰ ਫਾਜ਼ਿਲਕਾ ਵਾਲੀ ਸਾਈਡ ਮੌਸਮ ਜਿਹੜਾ ਸੀਗਾ ਹੁਣ ਹੋਰ ਜ਼ਿਆਦਾ ਹੁਣ ਤਾਪਮਾਨ ਦੇ ਵਿੱਚ ਤੁਹਾਨੂੰ ਜਿਹੜੀ ਹੈ ਠੰਡੀ ਜਿਹੜੀ ਤਾਸੀਰ ਹੈ ਉਹ ਮਿਲੇਗੀ, ਠੰਡੀ ਹਵਾਵਾਂ ਜਿਹੜੀਆਂ ਉਹ ਚੱਲਣਗੀਆਂ, ਹੋਰ ਮੌਸਮ ਜਿਹੜਾ ਆ ਹੋਰ ਜ਼ਿਆਦਾ ਠੰਡਾ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਨੇ ਜਿਹੜੀ ਹੈ ਅਲਰਟ ਜਿਹੜਾ ਸੀਗਾ ਉਹ ਜਾਰੀ ਕਰ ਦਿੱਤਾ ਹੈ, ਯੈਲੋ ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਹੈ। ਉਸ ਤੋਂ ਬਾਅਦ ਪਠਾਨਕੋਟ ਦੇ ਵਿੱਚ ਮੌਸਮ ਹੋਰ ਜ਼ਿਆਦਾ ਤੇਜ਼ ਬਾਰਿਸ਼ਾਂ ਦੇ ਨਾਲ ਭਰੇਗਾ ਸੋਮਵਾਰ ਤੋਂ, ਯਾਨੀ ਕਿ ਕੱਲ੍ਹ ਸ਼ਾਮ ਸੋਮਵਾਰ ਤੋਂ ਹੀ ਮੌਸਮ ਜਿਹੜਾ ਸੀਗਾ ਉਹ ਠੰਡਾ ਹੋ ਗਿਆ ਸੀਗਾ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਤੇਜ਼ ਜਿਹੜਾ ਆ ਉਹ ਮੀਂਹ ਪਵੇਗਾ, ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ, ਠੰਡੀ ਹਵਾਵਾਂ ਜਿਹੜੀਆਂ ਉਹ ਚੱਲਣਗੀਆਂ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂ ਸ਼ਹਿਰ, ਰੋਪੜ, ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ, ਸੰਗਰੂਰ, ਮਾਨਸਾ ਤੇ ਬਠਿੰਡਾ ਦੇ ਵਿੱਚ ਵੀ ਬਾਰਿਸ਼ ਦੇਖਣ ਨੂੰ ਮਿਲੇਗੀ। ਇਹ ਤੁਹਾਨੂੰ ਬਹੁਤ ਵੱਡੀ ਖਬਰ ਅਸੀਂ ਦੇ ਰਹੇ ਹਾਂ ਕਿ ਮੌਸਮ ਦੇ ਵਿੱਚ ਚੇਂਜ ਦਿਖੇਗਾ, ਬਾਰਿਸ਼ਾਂ ਹੁਣ ਤੋਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਮੌਨਸੂਨ ਜਿਹੜਾ ਸੀਗਾ ਉਹ ਹੁਣ ਹੋਰ ਜ਼ਿਆਦਾ ਐਕਟਿਵ ਹੋ ਗਿਆ। ਮੌਸਮ ਵਿਭਾਗ ਦੀ ਗੱਲ ਕਰ ਲਈਏ ਤੇ ਮੌਸਮ ਵਿਭਾਗ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਯੈਲੋ ਅਲਰਟ ਜਾਰੀ ਕੀਤਾ ਜਾਵੇਗਾ। ਯੈਲੋ ਅਲਰਟ ਜਿਹੜਾ ਸੀਗਾ ਹੁਣ ਪਠਾਨਕੋਟ ਵਾਲੀ ਸਾਈਡ, ਗੁਰਦਾਸਪੁਰ ਤੇ ਹੋਰ ਹੁਸ਼ਿਆਰਪੁਰ ਵਾਲੀ ਸਾਈਡ ਜਿਹੜਾ ਸੀਗਾ ਉਹ ਜਾਰੀ ਕਰ ਦਿੱਤਾ ਹੈ। ਉਸ ਤੋਂ ਬਾਅਦ ਜਿਹੜੀਆਂ ਤੇਜ਼ ਹਵਾਵਾਂ ਤੇ ਬਾਰਿਸ਼ ਦੀ ਮੈਂ ਜੋ ਗੱਲ ਕਰ ਰਿਹਾ, ਉਹ ਉਹ ਜਿਹੜੀਆਂ ਬਾਰਿਸ਼ਾਂ ਨੇ ਉਹ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ ਵਾਲੇ ਸਾਈਡ ਦੇ ਵਿੱਚ ਦੇਖਣ ਨੂੰ ਮਿਲਣੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਤੇਰਾਂ ਤੇ ਤੇਰਾਂ ਜਿਹੜੇ ਜ਼ਿਲ੍ਹੇ ਹੈਗੇ, ਬਾਰਾਂ ਜ਼ਿਲ੍ਹਿਆਂ ਦੇ ਵਿੱਚ ਕਾਫੀ ਤੇਜ਼ ਬਾਰਿਸ਼ ਕਾਫੀ ਤੇਜ਼ ਬਾਰਿਸ਼ ਤੇ ਹੋਰ ਜ਼ਿਆਦਾ ਠੰਡੀ ਹਵਾਵਾਂ ਦੇ ਵਿੱਚ ਚਲਾਉਣ ਦਾ ਜਿਹੜਾ ਆ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ। ਅਲਰਟ ਦੇ ਵਿੱਚ ਜਿਹੜੀਆਂ ਯੈਲੋ ਦੇ ਯੈਲੋ ਅਲਰਟ ਦੇ ਵਿੱਚ ਜਿਹੜੀਆਂ ਸਿਟੀਆਂ ਆ ਰਹੀਆਂ ਨੇ, ਯੈਲੋ ਅਲਰਟ ਦੇ ਵਿੱਚ ਜਿਹੜੇ ਜ਼ਿਲ੍ਹੇ ਆ ਰਹੇ ਨੇ, ਉਹ ਗੁਰਦਾਸਪੁਰ, ਪਠਾਨਕੋਟ ਤੇ ਹੁਸ਼ਿਆਰਪੁਰ ਨੇ। ਤੇ ਉਸ ਤੋਂ ਬਾਅਦ ਭਾਰੀ ਮੀਂਹ ਭਾਰੀ ਮੀਂਹ ਜਿਹੜਾ ਸੀਗਾ ਹੋਰ ਉਧਰ ਨੂੰ ਦੇਖਣ ਨੂੰ ਮਿਲੇਗਾ। ਤੇ ਦੂਜੇ ਪਾਸੇ ਆਪਾਂ ਬਾਕੀ ਸਿਟੀਆਂ ਦੀ ਗੱਲ ਕਰ ਲਈਏ, ਬਾਕੀ ਸ਼ਹਿਰਾਂ ਦੀ ਗੱਲ ਕਰ ਲਈਏ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ ਵਾਲੇ, ਜਲੰਧਰ, ਲੁਧਿਆਣਾ, ਬਠਿੰਡਾ ਤੇ ਅੰਮ੍ਰਿਤਸਰ ਵਾਲੇ ਪਾਸੇ ਅਗਰ ਜੇ ਗੱਲ ਕਰ ਲਈਏ, ਨਵਾਂ ਸ਼ਹਿਰ ਦੀ ਜੇ ਗੱਲ ਕਰ ਲਈਏ, ਅਸੀਂ ਫਤਿਹਗੜ੍ਹ ਸਾਹਿਬ ਦੀ ਜੇ ਗੱਲ ਕਰ ਲਈਏ, ਮਾਨਸਾ ਦੀ ਗੱਲ ਕਰ ਲਈਏ, ਮੋਹਾਲੀ ਦੀ ਗੱਲ ਕਰ ਲਈਏ, ਉੱਥੇ ਤੇਜ਼ ਬਾਰਿਸ਼ ਵੀ ਦੇਖਣ ਨੂੰ ਮਿਲ ਸਕਦੀ ਹੈ। ਤੁਹਾਨੂੰ ਬਹੁਤ ਵੱਡੀ ਖਬਰ ਦੇ ਰਿਹਾ ਕਿ ਸੋਮਵਾਰ ਸ਼ਾਮ ਤੋਂ ਹੀ ਮੌਸਮ ਜਿਹੜਾ ਸੀਗਾ ਉਹ ਚੇਂਜਸ ਦੇਖੇ ਗਏ ਸੀਗੇ, ਮੌਸਮ ਨੂੰ ਬਦਲਾਅ ਦੇਖਿਆ ਗਿਆ ਸੀਗਾ। ਇਹ ਅਲਰਟ ਜਿਹੜਾ ਸੀਗਾ ਮੌਸਮ ਵਿਭਾਗ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਸੋਮਵਾਰ ਦੇ ਸ਼ਾਮ ਤੋਂ ਮੌਸਮ ਦੇ ਵਿੱਚ ਤਬਦੀਲੀ ਆਵੇਗੀ, ਮੌਸਮ ਠੰਡਾ ਹੋਵੇਗਾ, ਤੇਜ਼ ਹਵਾਵਾਂ ਚੱਲਣੀਆਂ ਨੇ, ਤੂਫਾਨ ਆਣੇ ਨੇ। ਤੇ ਉਸ ਤੋਂ ਬਾਅਦ ਹੁਣ ਮੰਗਲਵਾਰ ਸਵੇਰ ਦੀ ਵੀ ਜੇ ਗੱਲ ਕਰੀਏ ਤੇ ਕਿਤੇ ਕਿਤੇ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ ਤੇ ਬਾਰਿਸ਼ ਵੀ ਹਲਕੀ ਹਲਕੀ ਦੇਖਣ ਨੂੰ ਮਿਲ ਰਹੀ ਹੈ। ਤੜਕੇ ਸਾਰ ਤੋਂ ਹੀ ਹਲਕੀ ਹਲਕੀ ਬਾਰਿਸ਼ ਸ਼ੁਰੂ ਹੋ ਚੁੱਕੀ ਸੀਗੀ। ਤੜਕੇ ਸਾਰ ਤੋਂ ਹੀ ਬਾਰਿਸ਼ ਸ਼ੁਰੂ ਹੋਣ ਤੋਂ ਬਾਅਦ ਤੇ ਉਸ ਤੋਂ ਬਾਅਦ ਮੌਸਮ ਬਦਲਾਅ ਸ਼ੁਰੂ ਕਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਮੀਂਹ ਦਾ ਜਿਹੜਾ ਸੀਗਾ ਅਲਰਟ ਹੁਣ ਜਾਰੀ ਹੋ ਚੁੱਕਾ ਹੈ।